ਚੁਣਾਵੀ ਮੌਸਮ ਹੈ, ਯਾਨੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇ। ਸੋ ਇਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਚੁ- ਚੁਣਾਵੀ ਮੌਸਮ ਜਿਹੜਾ ਸ਼ੁਰੂ ਹੋ ਚੁੱਕਾ ਹੈ। ਸੋ ਇੱਕ ਪੋਲੀਟੀਕਲ ਸਿਨੈਰੀਓ ਦੇ ਨਾਲ ਜੁੜੀਆਂ ਕਾਫੀ ਜ਼ਿਆਦਾ ਮੂਵੀਜ਼ ਜਿਹੜੀਆਂ ਨੇ ਉਹ ਰਿਲੀਜ਼ ਹੋ ਰਹੀਆਂ ਨੇ ਬੈਕ ਟੂ ਬੈਕ, ਤੇ ਸਭ ਤੋਂ ਜ਼ਿਆਦਾ ਅਵੇਟਡ ਫਿਲਮ ਜਿਹੜੀ ਸੀਗੀ ਉਹ ਸੀਗੀ the accidental prime minister, doctor Manmohan Singh ਦੀ ਜਿਹੜੀ ਹੈ ਬਾਇਓਗ੍ਰਾਫੀ, ਉਹਦੇ ਉੱਤੇ ਮੂਵੀ ਬਣੀ ਹੋਈ ਹੈ। ਸੋ ਇਸ ਮੂਵੀ ਨੂੰ ਲੈ ਕੇ Politics ਦੇ ਵਿੱਚ ਜਿਹੜਾ ਸੀਗਾ ਕਾਫੀ ਚਰਚਾਵਾਂ ਵੀ ਚੱਲੀਆਂ ਨੇ, ਪਰ ਜੇ ਗੱਲ ਕਰੀਏ ਕਾਂਗਰਸ ਹਾਈ ਕਮਾਨ ਦੀ ਤਾਂ ਉਹਨਾਂ ਵੱਲੋਂ ਇਸ ਮੂਵੀ ਤੇ ਕੋਈ ਵੀ ਇਤਰਾਜ਼ ਨਹੀਂ ਜਤਾਇਆ ਗਿਆ ਹੈ। ਬਾਕੀ ਗੱਲ ਕਰੀਏ ਮੂਵੀ ਬਾਰੇ ਤਾਂ ਮੂਵੀ ਦੀ ਕਾਸਟ ਦੇ ਵਿੱਚ ਜਿਹੜਾ ਮੇਨ ਮੇਨ ਲੀਡ ਜਿਹੜਾ ਹੈ, ਯਾਨੀ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਕਿਰਦਾਰ ਹੈ ਉਹ ਨਿਭਾਇਆ ਹੈ ਡਾਕਟਰ ਮਨਮੋਹਨ ਸਿੰਘ ਦਾ ਅ, ਕਿਰਦਾਰ ਜਿਹੜਾ anupam kher ਨੇ ਨਿਭਾਇਆ ਹੈ। ਸੋ ਕਾਫੀ ਵਧੀਆ ਜਿਹੜਾ ਹੈ ਉਹਨਾਂ ਦਾ ਕਿਰਦਾਰ ਟ੍ਰੇਲਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਬਹੁਤ ਵਧੀਆ ਐਕਟਿੰਗ ਜਿਹੜੀ ਆ, ਬਾਮਿਸਾਲ ਐਕਟਿੰਗ ਕਰਦੇ ਹੀ ਨੇ, ਪਰ ਟ੍ਰੇਲਰ ਦੇ ਵਿੱਚ ਦੇਖਿਆ ਕਿ ਡਾਕਟਰ ਮਨਮੋਹਨ ਸਿੰਘ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਕਾਪੀ ਵਧੀਆ ਤਰੀਕੇ ਦੇ ਨਾਲ ਕਰ ਪਾਏ ਨੇ, ਪੂਰੀ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਉਹਨਾਂ ਨੇ ਰੋਲ ਜਿਹੜਾ ਹੈ ਉਹ ਆਪਣਾ ਕੈਪਚਰ ਕੀਤਾ ਹੈ। ਸੋ akshay khanna ਜਿਹੜੇ ਨੇ ਉਹਨਾਂ ਦੇ ਸਲਾਹਕਾਰ ਵਜੋਂ, ਜਿਹੜੇ ਬਾਰੂ ਨੇ ਉਹਨਾਂ ਦੇ ਸਲਾਹਕਾਰ ਵਜੋਂ ਜਿਹੜੇ ਪ੍ਰੋਪਰ ਨਜ਼ਰ ਆਏ ਨੇ ਇਹਦੇ ਵਿੱਚ, ਉਹਨਾਂ ਨੇ ਵੀ ਕਾਫੀ ਵਧੀਆ ਜਿਹੜਾ ਹੈ ਉਹ ਰੋਲ ਅਦਾ ਕੀਤਾ ਹੈ। ਪਰ ਜਿਹੜੀ ਇਹ ਮੂਵੀ ਫੁੱਲ ਮੂਵੀ ਜਿਨ੍ਹਾਂ ਨੇ ਦੇਖੀ ਆ ਉਹੀ ਦੱਸ ਪਾਉਣਗੇ ਕਿ ਮੂਵੀ ਦੇ ਵਿੱਚੋਂ ਕੀ ਨਿਚੋੜ ਨਿਕਲਦਾ ਹੈ, ਮੂਵੀ ਦੇ ਵਿੱਚ ਵਾਕਈ ਕੋਈ ਅ, ਕਿਸੇ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਫਿਰ ਮੂਵੀ ਦੇ ਵਿੱਚ ਜਿਹੜੇ ਰੀਅਲ ਫੈਕਟਸ ਸੀਗੇ ਉਹੀ ਦਿਖਾਏ ਗਏ ਨੇ। ਸੋ ਜਿਹੜੇ ਫਰਸਟ ਡੇ ਫਰਸਟ ਸ਼ੋਅ ਇਹਦਾ ਦੇਖਣ ਆਏ ਨੇ ਆ ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਨੂੰ ਮੂਵੀ ਕਿਵੇਂ ਦੀ ਲੱਗ ਰਹੀ ਹੈ ਤੇ ਕਿੰਨੇ ਸਟਾਰ ਆਫ ਫਾਈਵ ਸਟਾਰ ਦੇ ਵਿੱਚੋਂ ਇਸ ਮੂਵੀ ਨੂੰ ਦਿੰਦੇ ਨੇ, ਤਾਂ ਉਹਨਾਂ ਦੀ ਲੈਂਦੇ ਆ ਰਾਏ। ਕਿਵੇਂ ਲੱਗੀ ਮੂਵੀ?
ਵਧੀਆ ਵਧੀਆ, ਬਹੁਤ ਵਧੀਆ।
ਮੈਮ, ਫੈਕਟਸ तो बिल्कुल सही है मूवी।
ਅੱਛੀ ਲੱਗੀ ਹੈਗੀ ਆ, ਫੈਕਟਸ ਤੇ ਵੇਸਟ ਹੈਗੀ ਆ। ਮੈਂ ਮੂਵੀਜ਼ ਬਹੁਤ ਘੱਟ ਦੇਖਦਾ ਪਰ ਇਹ ਦੇਖਣ ਆਇਆ ਸੀ।
ਨਹੀਂ, ਇਹ ਬਹੁਤ ਵਧੀਆ ਜਿੱਦਾਂ ਮੂਵੀ ਸੀਗੀ ਤੇ ਮੈਨੂੰ ਲੱਗਦਾ ਇਹ ਫੈਕਟ ਜਿਹੜੇ ਸੀਗੇ ਸੱਚੇ ਸੀਗੇ।
ਬਹੁਤ ਅੱਛੀ ਫਿਲਮ ਔਰ ਐਕਟਿੰਗ ਬਹੁਤ ਜ਼ਬਰਦਸਤ।
ਬਹੁਤ ਵਧੀਆ, ਬਹੁਤ
ਨਾਈਸ ਮੂਵੀ।
ਬਹੁਤ ਵਧੀਆ, ਬਹੁਤ ਵਧੀਆ।
Manmohan Singh rocks.
Is a real facts, movie is very good.
बहुत अच्छी थी, देखनी चाहिए सभी को।
ਅ, ਨਹੀਂ, ਅੱਛਾ ਸ਼ਖਸ ਸੀ, ਅੱਛਾ ਲੱਗਾ ਹੈਗਾ ਔਰ ਪਿਕਚਰ ਨੇ ਹੋਰ ਵੀ ਸਾਫ਼ ਕਰਤਾ ਉਹਦਾ।
बहुत अच्छी थी, अच्छी थी।
ਮਨਮੋਹਨ ਸਿੰਘ ਯੇ।
ਡਾਕਟਰ ਮਨਮੋਹਨ ਸਿੰਘ ਜੀ ਨੂੰ ਜੋ ਅਸੀਂ ਸਮਝਦੇ ਰਹੇ ਤਾਂ ਇਸ ਪਿਕਚਰ ਨਾਲ ਦੇਖਣ ਦੇ ਸਾਹਮਣੇ ਆ ਵੀ ਉਹ ਤਾਂ ਬਹੁਤ ਅੱਛੇ ਇਨਸਾਨ ਸੀ, ਬੜੇ ਅੱਛੇ ਡਿਪਲੋਮੈਟ ਸੀ ਔਰ ਪੋਲੀਟੀਸ਼ੀਅਨ ਨਹੀਂ ਸੀ। ਇਹਦਾ ਹੀ ਲਾਭ ਗਾਂਧੀ ਪਰਿਵਾਰ ਨੂੰ ਉਠਾਇਆ, ਇਸ ਤਰ੍ਹਾਂ ਦਾ ਇਸ ਫਿਲਮ 'ਚ ਦਿਖਾਇਆ ਗਿਆ।
Nice movie.
अच्छी मूवी बहुत।
Watch for every Indian, ma'am.
ਮੈਨੂੰ ਬਹੁਤ ਅੱਛੀ ਲੱਗੀ, ਮੈਂ ਬਹੁਤ ਇੰਜੋਏ ਕੀਤਾ ਤੇ ਮੈਂ ਫੇਰ ਤੋਂ ਦੇਖਣਾ ਚਾਹੁੰਦਾ ਹਾਂ।
ਚੜ੍ਹਦੀ ਕਲਾ। ਤਿੰਨ ਪੁਆਇੰਟ ਪੰਜ।
ਮੈਂ ਚਾਰ ਐਂਡ ਹਾਫ ਸਟਾਰ ਤੱਕ ਦੇਣਾ ਚਾਹੂੰਗਾ ਮੂਵੀ को।
ਪੰਜ ਪੰਜ, ਚਾਰ ਸਟਾਰ।
ਪੰਜ।
ਸੋ ਮੂਵੀ ਦੇ ਤੁਸੀਂ ਰਿਵਿਊਜ਼ ਦੇਖੇ ਨੇ ਕਿ ਇਸ ਵਿੱਚ ਕਿਸੇ ਦੀ ਵੀ ਇਮੇਜ ਜਿਹੜੀ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਨਫੈਕਟ ਕਿ ਜਿਹੜੇ ਵੀ ਅ, ਸੱਚੇ ਫੈਕਟ ਸੀਗੇ, ਜਿਸ ਤਰੀਕੇ ਦੇ ਨਾਲ ਜਿਹਨੇ ਵੀ Politics ਦੇ ਵਿੱਚ ਆਪਣਾ ਜਿਹੜਾ ਹੈ ਰੋਲ ਨਿਭਾਇਆ ਹੈ ਉਸੇ ਤਰੀਕੇ ਦੇ ਨਾਲ ਉਹਨੂੰ ਦਿਖਾਇਆ ਗਿਆ ਹੈ। ਸੋ ਇਹਦੇ ਵਿੱਚ ਕੋਈ ਵੀ ਲੜਨ ਵਾਲੀ ਗੱਲ ਜਾਂ ਕਹਿ ਲਈਏ ਕਿ ਪੋਲੀਟੀਕਲ ਸਿਨੈਰੀਓ ਦੇ ਨਜ਼ਰੀਏ ਤੋਂ ਕੋਈ ਵੀ ਇੱਕ ਵਿਰੋਧ ਦੀ ਗੱਲ ਇਹਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਈ। ਸੋ ਆਡੀਅੰਸ ਨੇ ਤਾਂ ਇਹ ਮੂਵੀ ਬਹੁਤ ਜ਼ਿਆਦਾ ਇੰਜੋਏ ਕੀਤੀ ਹੈ ਤੇ ਜੇਕਰ ਤੁਸੀਂ ਇਹ ਮੂਵੀ ਦੇਖ ਕੇ ਆਏ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਇਹ ਮੂਵੀ ਕਿਵੇਂ ਦੀ ਲੱਗੀ ਹੈ। ਕੈਮਰਾਮੈਨ ਰਵੀ ਬੰਗਾ ਦੇ ਨਾਲ ਜਸਦੀਪ ਕੌਰ ਗਿੱਲ, tv punjab, ਜਲੰਧਰ।